ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਪਾਲ ਸਿੰਘ, ਸਨ of Mewa Singh, ਕੋਠੇ ਸੁਰਜੀਤਪੁਰਾ, Barnala. ਅਸੀਂ ਬਾਈ ਜੀ ਖੇਤੀ ਆਲੂਆਂ ਦੀ ਵੀ ਕਾਫੀ ਕਰਦੇ, ਸੱਤਰ ਪਝੱਤਰ ਕਿੱਲੇ ਆਲੂਆਂ ਦੇ ਲਾਉਂਦੇ ਆ। ਝੋਨੇ ਦਾ ਅੰਦਰ ਆਪਣੇ ਕੋਲੇ ਸੌ ਏਕੜ, ਉਹਦੇ ਵਿੱਚੋਂ ਬਾਸਮਤੀ ਦੇ ਆਪਣੇ ਕੋਲੇ ਚਾਲੀ ਪੰਤਾਲੀ ਏਕੜ ਨੇ। ਉਹਦੀ ਆਪਾਂ ਕਟਾਈ ਗੱਲ ਸ਼ੁਰੂ ਕਰੀ ਆ। ਪਹਿਲਾਂ ਆਪਾਂ ਐਸ ਐਮ ਐਸ ਲਾ ਕੇ ਕੰਬਾਈਨ ਨਾਲ ਕਟਾਈ ਕਰਾਈ ਆ। ਉਸ ਤੋਂ ਬਾਅਦ ਦੇ ਵਿੱਚ ਆਪਾਂ ਮਲਚਰ ਫੇਰਿਆ, ਮਲਚਰ ਫੇਰ ਕੇ ਪਲਾਉ ਐਮ ਬੀ ਕਰਨੇ ਆ। ਪਲਾਉ ਐਮ ਬੀ ਕਰਕੇ ਆਪਾਂ ਰੂਟਾਵੇਟਰ ਫੇਰਨਾ। ਰੂਟਾਵੇਟਰ ਫੇਰ ਕੇ ਆਪਾਂ ਉਹਨੂੰ ਰੱਖ ਦੇਣਾ ਹਫ਼ਤਾ। ਹਫ਼ਤੇ ਬਾਅਦ ਆਪਾਂ ਨੂੰ ਦੁਬਾਰੇ ਵਾਹੀ ਕਰਕੇ ਤਵੀਆਂ ਨਾਲ, ਹਲਾਂ ਨਾਲ ਆਪਾਂ ਫੇਰ ਉਹਦੇ ਵਿੱਚ ਆਲੂ ਲਾਉਣੇ। ਪੂਰਾ ਵਧੀਆ ਰਿਜ਼ਲਟ ਰਿਹਾ, ਸੌ ਦਾ ਸੌ ਪਰਸੈਂਟ, ਕੋਈ ਪ੍ਰਦੂਸ਼ਣ ਨਹੀਂ। ਆਲੂ ਦਾ ਝਾੜ ਵੀ ਸਾਡਾ ਪਿਛਲੇ ਯਾਨੀ ਕਿ ਉਦੋਂ ਸਾਲਾਂ ਨਾਲੋਂ, ਪਿਛਲਿਆਂ ਨਾਲੋਂ ਵੀਹ ਗੱਟੇ ਇੱਕ ਏਕੜ ਦੇ ਵਧੇ ਹੈਗੇ, ਦਸ ਕੁਆਂਟਲ ਝਾੜ ਵਧਿਆ ਸਾਡਾ। ਖਰਚਾ ਇਹ 'ਤੇ ਜ਼ਰੂਰ ਵੱਧ ਆਉਂਦਾ, ਦੋ ਕੁ ਹਜ਼ਾਰ ਰੁਪਇਆ ਯਾਨੀ ਕਿ ਡੀਜ਼ਲ ਦਾ, ਜਿਹੜਾ ਇਹ ਆਪਾਂ ਇਹ ਕੰਮ ਕਰਦੇ। ਤੇ ਮਸ਼ੀਨਰੀ ਵੀ ਥੋੜ੍ਹੀ ਜਿਹੀ ਮਹਿੰਗੀ ਆ, ਜਿਵੇਂ ਪਲਾਉ ਲੈਤੇ ਨੇ ਅਸੀਂ, ਕੋਈ ਸਬਸਿਡੀ ਨਹੀਂ ਸਾਨੂੰ ਮਿਲੀ ਇਸ ਵਾਰ। ਤੇ ਬਾਕੀ ਸਟੈਟੀਆਂ ਨੂੰ ਵੱਧ ਤੋਂ ਵੱਧ ਮੁਹਿੰਮਾਂ ਕਰਾਏ ਜਾਣ ਇਹ, ਤਾਂ ਸਾਰੇ ਕਿਸਾਨ ਯਾਨੀ ਕਿ ਸਟੈਟੀਆਂ ਤੋਂ ਵਰਤਣ ਇਹ। ਦੂਜੀ ਜਿਹੜੀ ਆਪਾਂ ਜੀ ਵੈਰਾਈਟੀ ਆਪਣੀ ਪਰਮਲ, ਉਹ ਵੀ ਆਪਾਂ ਬਿਨਾਂ ਗਲਾਏ ਤੋਂ ਸੁਪਰ ਸੀਡਰ ਨਾਲ ਆਪਾਂ ਕਣਕ ਬੀਜਦੇ ਹਾਂ ਹਰੇਕ ਸਾਲ। ਚੌਥਾ ਸਾਲ ਆਪਾਂ ਨੂੰ ਆਹ ਕੰਮ ਕਰਦਿਆਂ ਨੂੰ ਪੂਰਾ ਵਧੀਆ ਰਿਜ਼ਲਟ ਇੱਕ ਨੰਬਰ।